ਨਿਊ ਹਾਲੈਂਡ ਮਿੱਤਰੋ ਸੱਤੀ ਤੀਹ ਫੋਰ ਬਾਈ ਫੋਰ ਲੈ ਸਕਦੇ ਹੋ। ਜੇ ਇਹ ਨਹੀਂ ਲੈਣਾ, ਇੱਧਰ ਨੋਵੋ ਖੜਾ ਫੋਰ ਬਾਈ ਫੋਰ। ਪੰਜ ਸੌ ਰੁਪਏ ਦੀਆਂ ਦੋ ਨੇ, ਹਜ਼ਾਰ ਦੀਆਂ ਛੇ ਨੇ, ਦੋ ਹਜ਼ਾਰ ਦੀਆਂ ਚੌਦਾਂ, ਪੰਜ ਹਜ਼ਾਰ ਦੀਆਂ ਚਾਲੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਹਮੀਰਪੁਰ ਹਿਮਾਚਲ ਦੇ ਵਿੱਚ। ਸੋ ਵੀਰਾਂ ਦਾ ਲੱਕੀ ਡਰਾ ਚੱਲ ਰਿਹਾ, ਮਹਾਦੇਵ ਲੱਕੀ ਡਰਾ, ਜਿਹਦੇ ਵਿੱਚ ਤੁਸੀਂ ਸਿਰਫ ਪੰਜ ਸੌ ਰੁਪਏ ਦੇ ਵਿੱਚ ਲੱਖਾਂ ਦੇ ਇਨਾਮ ਜਿੱਤ ਸਕਦੇ ਹੋ। ਤੇ ਜਿਹੜਾ ਸੰਦ ਪੜਾ ਤੁਹਾਨੂੰ ਪਿੱਛੇ ਖੜਾ ਦਿਸੀ ਜਾਂਦਾ, ਇਹ ਸਾਰੇ ਪ੍ਰਾਈਜ਼ ਤੁਹਾਨੂੰ ਦੇਣੇ ਆ ਸਿਰਫ ਪੰਜ ਸੌ ਦੇ ਵਿੱਚ। ਪੰਜ ਸੌ ਦੀ ਟਿਕਟ ਵੀ ਕਹਿਣ ਨੂੰ ਆ, ਜੇ ਤੁਸੀਂ ਵੱਧ ਕੂਪਨ ਲੈਂਦੇ ਹੋ, ਜਿਵੇਂ ਹਜ਼ਾਰ ਦੇ ਤੁਹਾਨੂੰ ਛੇ ਮਿਲ ਜਾਣਗੇ, ਦੋ ਹਜ਼ਾਰ ਦੇ ਚੌਦਾਂ, ਪੰਜ ਹਜ਼ਾਰ ਦੇ ਚਾਲੀ ਮਿਲ ਜਾਣਗੇ। ਤੇ ਇਕੱਲੀ ਥਾਰ ਹੀ ਨਹੀਂ ਹੈਗੀ ਇਹਦੇ ਵਿੱਚ। ਜੇ ਕੀ ਇਹਦੀ ਕੋਈ ਵੀਰ ਕਹਿੰਦਾ ਵੀ ਮੈਨੂੰ ਥਾਰ ਨਹੀਂ ਚਾਹੀਦੀ, ਉਹਦੇ ਵਾਸਤੇ ਕੀ ਆਪਸ਼ਨ ਹੈ?
ਉਹਦੇ ਕੋਲ ਆਪਸ਼ਨ ਹੈ ਆਪਣਾ ਫੋਰ ਬਾਈ ਫੋਰ ਟਰੈਕਟਰ ਹੈ ਬਾਈ ਜੀ।
ਠੀਕ ਹੈ।
ਹਾਂਜੀ।
ਨਿਊ ਹਾਲੈਂਡ ਮਿੱਤਰੋ ਸੱਤੀ ਤੀਹ ਫੋਰ ਬਾਈ ਫੋਰ ਲੈ ਸਕਦੇ ਹੋ। ਜੇ ਇਹ ਨਹੀਂ ਲੈਣਾ, ਇੱਧਰ ਨੋਵੋ ਖੜਾ ਫੋਰ ਬਾਈ ਫੋਰ, ਤੇ ਟਰੈਕਟਰ ਜਿਹੜਾ ਮਰਜ਼ੀ ਲੈ ਜਾਣ ਫੋਰ ਬਾਈ ਫੋਰ।
ਬਿਲਕੁਲ ਜੀ।
ਠੀਕ ਹੈ। ਜੇ ਕਈ ਵਾਰੀ ਬੰਦਾ ਕਹਿੰਦਾ ਮੈਨੂੰ ਥਾਰ ਵੀ ਨਹੀਂ ਚਾਹੀਦੀ, ਟਰੈਕਟਰ ਵੀ ਨਹੀਂ ਚਾਹੀਦਾ, ਉਹਦੇ ਵਾਸਤੇ ਜੀ?
ਉਹਦੇ ਵਾਸਤੇ ਜੀ ਆਪਣਾ ਕੈਸ਼ ਲੈ ਸਕਦੇ ਜਿੰਨੇ ਦੀ ਗੱਡੀ ਹੈ।
ਠੀਕ ਹੈ, ਕੈਸ਼ ਵੀ ਲਿਜਾ ਸਕਦਾ।
ਜੀ।
ਲਈ ਮਿੱਤਰੋ ਕੈਸ਼ ਵੀ ਮਿਲ ਜੂ। ਦੂਜੇ ਇਨਾਮ ਦੇ ਵਿੱਚ ਬੁਲਟ ਆ ਤੇ ਚੁਆਇਸ ਦੇ ਵਿੱਚ ਆਈਫੋਨ ਆ ਜੀ ਪੰਦਰਾਂ ਜੀ, ਆਈਫੋਨ ਪੰਦਰਾਂ ਪ੍ਰੋ ਆ ਜੀ।
ਹਾਂਜੀ।
ਉਦੋਂ ਬਾਅਦ ਦੇ ਵਿੱਚ ਤੀਜੇ ਇਨਾਮ ਚ ਆ ਗਿਆ ਪਲੈਟੀਨਾ, ਚੁਆਇਸ ਦੇ ਵਿੱਚ ਪਲੇਜਰ ਐਕਟਿਵਾ ਖੜੀ ਹੈ ਇਧਰਲੇ ਪਾਸੇ।
ਪਲੈਜ਼ਰ ਐਕਟਿਵਾ ਜੀ।
ਤੇ ਮਿੰਨੀ ਡਰਾ ਦੇ ਵਿੱਚ ਕੀ ਹੈ ਜਿਹੜੀ ਆਪਾਂ ਨਾਲ ਮਿੰਨੀ ਡਰਾ ਦੀ ਟਿਕਟ ਦੇ ਰਹੇ ਹਾਂ?
ਮਿਨੀ ਡਰਾ ਦੇ ਵਿੱਚ ਆਪਣੀ ਐਲ ਸੀ ਡੀ ਕੇ ਜੀ ਬਤਾਲੀ ਇੰਚ ਦੀ।
ਠੀਕ ਹੈ, ਐਲ ਸੀ ਡੀ ਹੈ ਜੀ ਬਿਆਲੀ ਇੰਚ ਦੇ ਵਿੱਚ।
ਹਾਂਜੀ ਜੀ।
ਤੇ ਆਹ ਜਿਹੜੇ ਵੱਡੇ ਇਨਾਮਾਂ ਦੀ ਆਪਾਂ ਗੱਲ ਕਰੀਏ, ਕਿੰਨੇ ਇਨਾਮ ਨੇ ਜੀ ਆਪਣੇ?
ਇਹ ਇਕਾਹਠ ਇਨਾਮ ਹੈ ਜੀ ਆਪਣੇ ਟੋਟਲ।
ਠੀਕ ਹੈ, ਇਕਾਹਠ ਇਨਾਮ ਦਿੱਤੇ ਜਾਣੇ ਆ। ਤੇ ਵੱਡਾ ਡਰਾ ਕਿੰਨੀ ਤਰੀਕ ਨੂੰ ਨਿਕਲੂਗਾ ਜੀ ਆਪਣਾ?
ਇਹ ਨਿਕਲੇਗਾ ਜੀ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆਪਣਾ।
ਠੀਕ ਹੈ, ਇੱਕੀ ਅਪ੍ਰੈਲ ਨੂੰ ਮਿੱਤਰੋ ਵੱਡਾ ਡਰਾ ਨਿਕਲ ਜਾਣਾ। ਤੇ ਡਰਾ ਗਾ ਜਿਹੜਾ ਲਾਈਵ ਚੱਲੂ ਆਪਣੇ ਪੇਜ ਤੇ YouTube channel ਤੇ ਦੋਵੇਂ ਪਾਸੇ। ਤੇ ਜਿਹੜੀ ਥਾਰ ਆ, ਇਹ ਪਹਿਲੇ ਇਨਾਮ ਦੇ ਵਿੱਚ ਆ, ਕੁੱਲ ਇਨਾਮ ਇਕਾਹਠ ਦੇਣੇ ਆ ਬਾਈਆਂ ਨੇ। ਤੇ ਮਿੰਨੀ ਡਰਾ ਦੀ ਤਰੀਕ ਕਿੱਦਾਂ ਜੀ ਆਪਣੀ? ਆ ਐਲ ਸੀ ਡੀ ਕਿੰਨੀ ਤਰੀਕ ਨੂੰ ਨਿਕਲਣੀ ਆ ਜੀ?
ਮਿਨੀ ਡਰਾ ਦੀ ਹੈਗੀ ਜੀ ਪੰਦਰਾਂ ਮਾਰਚ।
ਠੀਕ ਹੈ, ਪੰਦਰਾਂ ਮਾਰਚ।
ਤੇ
ਇਹਦੇ ਵਿੱਚ ਜੇ ਗੱਲ ਕਰੀਏ ਦਿਨਾਂ ਦੀ ਤਾਂ ਮਤਲਬ ਪੰਜ ਚਾਰ ਦਿਨ ਬਾਕੀ ਰਹਿ ਗਏ, ਪੰਜ ਚਾਰ ਦਿਨ ਬਾਕੀ ਰਹਿ ਗਏ ਮਿੱਤਰੋ।
ਮਤਲਬ ਚਾਰ ਪੰਜ ਚਾਰ ਪੰਜ ਦਿਨ ਬਾਕੀ ਹੈ ਜੀ।
ਟਿਕਟਾਂ ਪਾ ਲਓ, ਪੰਜ ਸੌ ਰੁਪਏ ਦੀਆਂ ਦੋ ਨੇ, ਹਜ਼ਾਰ ਦੀਆਂ ਛੇ ਨੇ, ਦੋ ਹਜ਼ਾਰ ਦੀਆਂ ਚੌਦਾਂ, ਪੰਜ ਹਜ਼ਾਰ ਦੀਆਂ ਚਾਲੀ। ਤੇ ਪੇਮੈਂਟ ਕਰਨੀ ਆ ਨੰਬਰਾਂ ਦੇ ਉੱਤੇ। ਇੱਧਰ ਕਰੀ ਕੈਮਰਾ ਮਾਰਦੀ, ਪਚਾਨਵੇਂ ਨੌ ਸੌ ਤੇਈ ਚੁਤਾਲੀ ਛੇ ਸੌ ਚੌਦਾਂ, ਨੱਬੇ ਚਾਰ ਸਤਾਰਾਂ ਚੁਰੰਜਾ ਜ਼ੀਰੋ ਤਰੇਹਠ, ਦੋਵਾਂ ਨੰਬਰਾਂ ਤੋਂ ਜਿਹੜੇ ਤੇ ਮਰਜ਼ੀ ਪੇਮੈਂਟ ਕਰ ਦਿਓ। ਬਾਅਦ WhatsApp ਤੇ ਸਕਰੀਨਸ਼ਾਟ ਉਹਦਾ ਉਸੇ ਨੰਬਰ ਤੇ ਭੇਜਣਾ ਜਿਹੜੇ ਤੇ ਪੇਮੈਂਟ ਕਰੋਗੇ, ਜਿਹਦੇ ਕਰਕੇ ਵੀਰਾਂ ਨੂੰ ਵੀ ਸੌਖਾ ਤੇ ਤੁਹਾਨੂੰ ਵੀ ਸੌਖਾ।
ਬਿਲਕੁਲ ਜੀ।
ਤੇ ਵੱਡਾ ਡਰਾ ਵੀ ਲਾਈਵ ਚੱਲੂਗਾ, ਬੇਝਿਜਕ ਹੋ ਕੇ ਕੂਪਨ ਪਾ ਲਓ, ਕਰ ਦਿਓ ਦੱਬ ਕੇ ਸ਼ੇਅਰ ਵੀਡੀਓ ਨੂੰ। ਧੰਨਵਾਦ ਜੀ।
ਧੰਨਵਾਦ।